ਬਹੁਤ ਦੁੱਖ ਦੀ ਘੜੀ ਹੈ ਕਿ ਜਦੋਂ ਸਾਡੇ ਸਾਥੀ, ਜਿਹੜੇ ਕਿ ਅੱਜ ਤੋਂ ਬਾਅਦ ਕਦੇ ਵੀ ਨਹੀਂ ਮਿਲਣੇ, ਸਰਦਾਰ gurpreet singh gogi ਬੱਸੀ ਜੀ, ਜਿਨ੍ਹਾਂ ਦਾ ਅੱਜ ਭੋਗ ਹੈ, ਸੱਚੇ ਮਨ ਤੋਂ ਸ਼ਰਧਾ ਦੇ ਜਿੱਥੇ ਸੁਮਨ ਭੇਟ ਕਰਦਾ, ਉੱਥੇ ਪਰਿਵਾਰ ਲਈ ਅਰਦਾਸ ਕਰਦਾ ਕਿ ਇਸ ਭਾਣੇ ਨੂੰ, ਇਸ ਘਾਟੇ ਨੂੰ ਸਹਿਣ ਦੀ ਤਾਕਤ ਸ਼ਕਤੀ ਦੇ।
ਆਖਰੀ ਪਲ ਜਦੋਂ
ਦੇਖੋ, ਅਨੇਕਾਂ ਇਹੋ ਜਿਹੇ ਪਲ ਨੇ ਜਿਹਨੂੰ ਸਾਂਝਾ ਕੀਤਾ ਜਾ ਸਕਦਾ। ਕਿਹੜਾ ਕਿਹੜਾ ਦੱਸਾਂ, ਕਿਉਂਕਿ ਰੋਜ਼ਾਨਾ ਹੀ ਕਮੇਟੀਆਂ ਤਿੰਨ 'ਚ ਇਕੱਠੇ ਵੀ ਕੰਮ ਕਰਿਆ, ਵੈਸੇ ਵੀ ਨਜ਼ਦੀਕੀ ਰਿਸ਼ਤੇਦਾਰੀ ਹੋਣ ਕਰਕੇ ਹਾਸਾ ਖੇਡਾ ਚੱਲਦਾ ਰਹਿੰਦਾ। ਇੰਨਾ ਹਸਮੁਖ ਬੰਦਾ ਮੈਂ ਕਹਿੰਦਾ ਵੀ ਮਿਲਣਾ ਹੀ ਨਹੀਂ ਦੁਬਾਰਾ। ਬਹੁਤ ਦੁੱਖ ਦੀ ਘੜੀ ਹੈ ਕਿ ਜਦੋਂ ਸਾਡੇ ਸਾਥੀ, ਜਿਹੜੇ ਕਿ ਅੱਜ ਤੋਂ ਬਾਅਦ ਕਦੇ ਵੀ ਨਹੀਂ ਮਿਲਣੇ, ਸਰਦਾਰ gurpreet singh gogi ਬੱਸੀ ਜੀ, ਜਿਨ੍ਹਾਂ ਦਾ ਅੱਜ ਭੋਗ ਹੈ, ਸੱਚੇ ਮਨ ਤੋਂ ਸ਼ਰਧਾ ਦੇ ਜਿੱਥੇ ਸੁਮਨ ਭੇਟ ਕਰਦਾ, ਉੱਥੇ ਪਰਿਵਾਰ ਲਈ ਅਰਦਾਸ ਕਰਦਾ ਕਿ ਇਸ ਭਾਣੇ ਨੂੰ, ਇਸ ਘਾਟੇ ਨੂੰ ਸਹਿਣ ਦੀ ਤਾਕਤ ਸ਼ਕਤੀ ਦੇ।
ਆਖਰੀ ਪਲ ਜਦੋਂ
ਦੇਖੋ, ਅਨੇਕਾਂ ਇਹੋ ਜਿਹੇ ਪਲ ਨੇ ਜਿਹਨੂੰ ਸਾਂਝਾ ਕੀਤਾ ਜਾ ਸਕਦਾ। ਕਿਹੜਾ ਕਿਹੜਾ ਦੱਸਾਂ, ਕਿਉਂਕਿ ਰੋਜ਼ਾਨਾ ਹੀ ਕਮੇਟੀਆਂ ਤਿੰਨ 'ਚ ਇਕੱਠੇ ਵੀ ਕੰਮ ਕਰਿਆ, ਵੈਸੇ ਵੀ ਨਜ਼ਦੀਕੀ ਰਿਸ਼ਤੇਦਾਰੀ ਹੋਣ ਕਰਕੇ ਹਾਸਾ ਖੇਡਾ ਚੱਲਦਾ ਰਹਿੰਦਾ। ਇੰਨਾ ਹਸਮੁਖ ਬੰਦਾ ਮੈਂ ਕਹਿੰਦਾ ਵੀ ਮਿਲਣਾ ਹੀ ਨਹੀਂ ਦੁਬਾਰਾ। ਬਹੁਤ ਦੁੱਖ ਦੀ ਘੜੀ ਹੈ ਕਿ ਜਦੋਂ ਸਾਡੇ ਸਾਥੀ, ਜਿਹੜੇ ਕਿ ਅੱਜ ਤੋਂ ਬਾਅਦ ਕਦੇ ਵੀ ਨਹੀਂ ਮਿਲਣੇ, ਸਰਦਾਰ gurpreet singh gogi ਬੱਸੀ ਜੀ, ਜਿਨ੍ਹਾਂ ਦਾ ਅੱਜ ਭੋਗ ਹੈ, ਸੱਚੇ ਮਨ ਤੋਂ ਸ਼ਰਧਾ ਦੇ ਜਿੱਥੇ ਸੁਮਨ ਭੇਟ ਕਰਦਾ, ਉੱਥੇ ਪਰਿਵਾਰ ਲਈ ਅਰਦਾਸ ਕਰਦਾ ਕਿ ਇਸ ਭਾਣੇ ਨੂੰ, ਇਸ ਘਾਟੇ ਨੂੰ ਸਹਿਣ ਦੀ ਤਾਕਤ ਸ਼ਕਤੀ ਦੇ।
ਆਖਰੀ ਪਲ ਜਦੋਂ
ਦੇਖੋ, ਅਨੇਕਾਂ ਇਹੋ ਜਿਹੇ ਪਲ ਨੇ ਜਿਹਨੂੰ ਸਾਂਝਾ ਕੀਤਾ ਜਾ ਸਕਦਾ। ਕਿਹੜਾ ਕਿਹੜਾ ਦੱਸਾਂ, ਕਿਉਂਕਿ ਰੋਜ਼ਾਨਾ ਹੀ ਕਮੇਟੀਆਂ ਤਿੰਨ 'ਚ ਇਕੱਠੇ ਵੀ ਕੰਮ ਕਰਿਆ, ਵੈਸੇ ਵੀ ਨਜ਼ਦੀਕੀ ਰਿਸ਼ਤੇਦਾਰੀ ਹੋਣ ਕਰਕੇ ਹਾਸਾ ਖੇਡਾ ਚੱਲਦਾ ਰਹਿੰਦਾ। ਇੰਨਾ ਹਸਮੁਖ ਬੰਦਾ ਮੈਂ ਕਹਿੰਦਾ ਵੀ ਮਿਲਣਾ ਹੀ ਨਹੀਂ ਦੁਬਾਰਾ। ਬਹੁਤ ਦੁੱਖ ਦੀ ਘੜੀ ਹੈ ਕਿ ਜਦੋਂ ਸਾਡੇ ਸਾਥੀ, ਜਿਹੜੇ ਕਿ ਅੱਜ ਤੋਂ ਬਾਅਦ ਕਦੇ ਵੀ ਨਹੀਂ ਮਿਲਣੇ, ਸਰਦਾਰ gurpreet singh gogi ਬੱਸੀ ਜੀ, ਜਿਨ੍ਹਾਂ ਦਾ ਅੱਜ ਭੋਗ ਹੈ, ਸੱਚੇ ਮਨ ਤੋਂ ਸ਼ਰਧਾ ਦੇ ਜਿੱਥੇ ਸੁਮਨ ਭੇਟ ਕਰਦਾ, ਉੱਥੇ ਪਰਿਵਾਰ ਲਈ ਅਰਦਾਸ ਕਰਦਾ ਕਿ ਇਸ ਭਾਣੇ ਨੂੰ, ਇਸ ਘਾਟੇ ਨੂੰ ਸਹਿਣ ਦੀ ਤਾਕਤ ਸ਼ਕਤੀ ਦੇ।
ਆਖਰੀ ਪਲ ਜਦੋਂ
ਦੇਖੋ, ਅਨੇਕਾਂ ਇਹੋ ਜਿਹੇ ਪਲ ਨੇ ਜਿਹਨੂੰ ਸਾਂਝਾ ਕੀਤਾ ਜਾ ਸਕਦਾ। ਕਿਹੜਾ ਕਿਹੜਾ ਦੱਸਾਂ, ਕਿਉਂਕਿ ਰੋਜ਼ਾਨਾ ਹੀ ਕਮੇਟੀਆਂ ਤਿੰਨ 'ਚ ਇਕੱਠੇ ਵੀ ਕੰਮ ਕਰਿਆ, ਵੈਸੇ ਵੀ ਨਜ਼ਦੀਕੀ ਰਿਸ਼ਤੇਦਾਰੀ ਹੋਣ ਕਰਕੇ ਹਾਸਾ ਖੇਡਾ ਚੱਲਦਾ ਰਹਿੰਦਾ। ਇੰਨਾ ਹਸਮੁਖ ਬੰਦਾ ਮੈਂ ਕਹਿੰਦਾ ਵੀ ਮਿਲਣਾ ਹੀ ਨਹੀਂ ਦੁਬਾਰਾ। ਬਹੁਤ ਦੁੱਖ ਦੀ ਘੜੀ ਹੈ ਕਿ ਜਦੋਂ ਸਾਡੇ ਸਾਥੀ, ਜਿਹੜੇ ਕਿ ਅੱਜ ਤੋਂ ਬਾਅਦ ਕਦੇ ਵੀ ਨਹੀਂ ਮਿਲਣੇ, ਸਰਦਾਰ gurpreet singh gogi ਬੱਸੀ ਜੀ, ਜਿਨ੍ਹਾਂ ਦਾ ਅੱਜ ਭੋਗ ਹੈ, ਸੱਚੇ ਮਨ ਤੋਂ ਸ਼ਰਧਾ ਦੇ ਜਿੱਥੇ ਸੁਮਨ ਭੇਟ ਕਰਦਾ, ਉੱਥੇ ਪਰਿਵਾਰ ਲਈ ਅਰਦਾਸ ਕਰਦਾ ਕਿ ਇਸ ਭਾਣੇ ਨੂੰ, ਇਸ ਘਾਟੇ ਨੂੰ ਸਹਿਣ ਦੀ ਤਾਕਤ ਸ਼ਕਤੀ ਦੇ।
ਆਖਰੀ ਪਲ ਜਦੋਂ
ਦੇਖੋ, ਅਨੇਕਾਂ ਇਹੋ ਜਿਹੇ ਪਲ ਨੇ ਜਿਹਨੂੰ ਸਾਂਝਾ ਕੀਤਾ ਜਾ ਸਕਦਾ। ਕਿਹੜਾ ਕਿਹੜਾ ਦੱਸਾਂ, ਕਿਉਂਕਿ ਰੋਜ਼ਾਨਾ ਹੀ ਕਮੇਟੀਆਂ ਤਿੰਨ 'ਚ ਇਕੱਠੇ ਵੀ ਕੰਮ ਕਰਿਆ, ਵੈਸੇ ਵੀ ਨਜ਼ਦੀਕੀ ਰਿਸ਼ਤੇਦਾਰੀ ਹੋਣ ਕਰਕੇ ਹਾਸਾ ਖੇਡਾ ਚੱਲਦਾ ਰਹਿੰਦਾ। ਇੰਨਾ ਹਸਮੁਖ ਬੰਦਾ ਮੈਂ ਕਹਿੰਦਾ ਵੀ ਮਿਲਣਾ ਹੀ ਨਹੀਂ ਦੁਬਾਰਾ।